ਬਾਬਾ, ਫਿਰ ਫਿਲਮ ਦੇਖਣ ਜਾਏਗਾ? ਹੈਂ?
ਜਾਵਾਂਗੇ ਭਾਈ, ਫਿਲਮ ਦਾ ਅਸੀਂ ਤਾਂ ਤਿਆਰ ਬੈਠੇ ਵਿਹਲੇ ਆ।
ਅੱਛਾ, ਪਹਿਲਾਂ ਗਿਆ ਕਿਤੇ ਸਿਨੇਮੇ 'ਚ?
ਨਾ, ਪਹਿਲਾਂ ਨਹੀਂ ਗਏ।
ਪਹਿਲੀ ਵਾਰ ਜਾਏਗਾ?
ਪਹਿਲੀ ਵਾਰ।
ਕਾਹਦੇ ਤੇ ਜਾਏਗਾ?
ਟਰਾਲੀਆਂ ਲੈ ਜਾਵਾਂਗੇ।
ਇਹ ਕੋਈ ਆਮ ਝੋਲਾ ਨਹੀਂ ਹੈਗਾ, ਇਹ ਉਹ ਝੋਲਾ ਹੈਗਾ ਜਿਹਦੇ ਸੁੱਚਾ ਸੂਰਮਾ ਰੌਂਦ ਪਾ ਕੇ ਲਿਆਉਂਦਾ ਹੁੰਦਾ ਰਾਫਲ ਵਾਲੇ। ਬਾਪੂ, ਬੱਬੂ ਮਾਨ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹਦਾ ਧੰਨਵਾਦ ਕਰਦੇ ਹਾਂ ਜੀ। ਇੱਕ ਵਾਰ ਸਾਡੇ ਪਿੰਡ ਜ਼ਰੂਰ ਆ ਕੇ ਜਾਵੇ।
ਉਹਨੇ ਬਾਈ ਸੁੱਚਾ ਸਿੰਘ ਸੂਰਮਾ ਤੇ ਫਿਲਮ ਬਣਾਈ ਆ ਤੇ ਅੱਜ ਸੁੱਚਾ ਸੂਰਮਾ ਦੇ ਪਿੰਡ ਸਮਾਓ ਬੈਠੇ ਆ ਤੇ ਬਾਪੂ ਰੀ ਬੱਬੂ ਮਾਨ ਨੂੰ ਬੇਨਤੀ ਕਰਦੇ ਨੇ ਵੀ ਸਾਡੇ ਪਿੰਡ ਸਮਾਓ ਇੱਕ ਵਾਰ ਜ਼ਰੂਰ ਆ ਕੇ ਜਾਵੇ। ਤੇ ਵੀਡੀਓ ਨੂੰ ਸ਼ੇਅਰ ਕਰਕੇ ਦੋਸਤੋ ਬੱਬੂ ਮਾਨ ਤੱਕ ਜ਼ਰੂਰ ਪਹੁੰਚਾ ਦਿਓ। ਅੱਜ ਆਪਾਂ ਤੁਹਾਨੂੰ ਸੁੱਚਾ ਸੂਰਮਾ ਦੀ ਸਮਾਧ ਦੇ ਦਰਸ਼ਨ ਕਰਵਾਉਣੇ ਆ। ਉਹਨਾਂ ਦਾ ਇੱਕ ਪੁਰਾਣਾ ਝੋਲਾ ਜੀ ਜੋ ਰੌਂਦ ਪਾ ਕੇ ਲਿਆਏ ਸੀ, ਉਹ ਵੀ ਇੱਥੇ ਪਿਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਹੁਣ ਸ਼ੇਅਰ ਜ਼ਰੂਰ ਕਰ ਦਿਓ। ਪੰਜਾਬ ਦੇ ਅਣਖੀ ਯੋਧੇ ਦੀ ਗੱਲ ਹੈਗੀ ਤੇ ਇਹ ਅਣਖੀ ਯੋਧਾ ਸਾਡੇ ਮਾਲਵੇ ਦੇ ਮਾਨਸਾ ਜ਼ਿਲ੍ਹੇ ਦੇ ਪਿੰਡ ਸਮਾਓ ਦਾ ਜੰਮਪਲ ਸੀ। ਆਜੋ ਲੈ ਕੇ ਚੱਲਦੇ ਹਾਂ ਸਮਾਧ ਦੇ ਵਿੱਚ ਸੁੱਚਾ ਸੂਰਮਾ, ਜਿਹਨੇ ਬਈ ਇੱਕ ਤਾਂ ਗਊਆਂ ਦੀ ਰਾਖੀ ਕੀਤੀ ਸੀ, ਗਊਆਂ ਬੁੱਚੜਾਂ ਤੋਂ ਛੁਡਵਾਈਆਂ ਸੀ। ਦੂਜਾ ਕੰਮ ਬਈ ਉਹਨੇ ਯਾਰੀ ਨੂੰ ਕਲੰਕਿਤ ਕਰਨ ਵਾਲੇ ਘੁੱਕਰ ਦਾ ਸੋਧਾ ਲਾਇਆ ਸੀ। ਤੇ ਤੀਜਾ ਕੰਮ ਉਹਨਾਂ ਨੇ ਬਈ ਇੱਕ ਫੌਜ 'ਚ ਅਫਸਰ ਸੀ, ਉਹਦੇ ਬੱਚੇ ਅਤੇ ਪਤਨੀ, ਜਾਣੀ ਕਿ ਉਹ ਘਰ ਨੂੰ ਅੱਗ ਲੱਗ ਗਈ ਸੀ, ਉਹਦੇ ਵਿੱਚੋਂ ਅੱਗ ਦੇ ਉਹ ਕੱਢੇ ਸੀ। ਆਹ ਜਿਹੜਾ ਝੋਲਾ ਵੇਖ ਰਹੇ ਹੋ ਨਾ, ਇਹ ਕੋਈ ਆਮ ਝੋਲਾ ਨਹੀਂ ਹੈਗਾ, ਇਹ ਉਹ ਝੋਲਾ ਹੈਗਾ ਜਿਹਦੇ ਸੁੱਚਾ ਸੂਰਮਾ ਰੌਂਦ ਪਾ ਕੇ ਲਿਆਉਂਦਾ ਹੁੰਦਾ ਰਾਫਲ ਵਾਲੇ। ਆਹ ਝੋਲਾ ਦੇਖ ਲਓ ਤੇ ਆਹ ਸੁੱਚਾ ਸੂਰਮਾ ਜੀ ਦਾ ਸਟੈਚੂ ਆ। ਆਹ ਗੰਡਾਸਾ ਜਿਵੇਂ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ, ਆਹ ਉਹਨਾਂ ਦਾ ਜਿਹੋ ਜਿਹਾ ਪਹਿਰਾਵਾ ਤੇ ਆਹ ਮਗਰ ਬੰਦੂਕ ਟੰਗੀ ਹੋਈ ਹੈਗੀ। ਤੇ ਅੱਗੇ ਆਪਾਂ ਬਾਪੂ ਹੋਰਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਜਾਣਦੇ ਹਾਂ ਕੀ ਇਤਿਹਾਸ ਹੈਗਾ, ਕੀ ਗੱਲਾਂ ਬਾਤਾਂ ਨੇ। ਤੇ ਪੁਰਾਣੇ ਕੱਪੜੇ ਵੀ ਹਾਲੇ ਤੱਕ ਉਹਦੇ ਪਏ ਨੇ, ਜਾਣੀ ਕਿ ਚਾਦਰਾ ਵਗੈਰਾ ਜੋ ਵੀ ਹੈਗਾ ਸੀ ਨਾ, ਉਹ ਵੀ ਇੱਥੇ ਸਾਂਭਿਆ ਪਿਆ ਹੈਗਾ। ਬੇਬੇ, ਬੇਬੇ, ਸਤਿ ਸ਼੍ਰੀ ਅਕਾਲ। ਕਿਹੜਾ ਪਿੰਡ ਹੈਗਾ?
ਸਮਾਓ।
ਸੁੱਚਾ ਸਿੰਘ ਸੂਰਮਾ ਨੂੰ ਜਾਣਦੇ ਹੋ?
ਹਾਂ, ਜਾਣਦੇ ਹਾਂ।
ਕੌਣ ਸੀ?
ਉਹ ਸਾਡਾ ਬਾਬਾ ਜੀ ਸੀ।
ਹੈਂ?
ਬਾਬਾ ਜੀ।
ਅੱਛਾ, ਅੱਛਾ।
ਹਾਂ।
ਬਾਬਾ ਜੀ ਕਹਿੰਦੇ ਹੋਗੇ।
ਹਾਂ।
ਤੇ ਹੁਣ ਉਹਨਾਂ ਦੀ ਬਰਸੀ ਹੈਗੀ।
ਹਾਂ।
ਕੀ ਕੰਮ ਕੀਤਾ ਸੀ ਉਹਨੇ ਕਿ ਉਹਦਾ ਨਾਂ ਦੁਨੀਆ ਤੇ ਬਣ ਗਿਆ?
ਉਹਨੇ ਬਥੇਰੀ ਕੁਰਬਾਨੀ ਕੀਤੀ।
ਕੀ ਕੁਰਬਾਨੀ ਕੀਤੀ ਸੀ, ਦੱਸੋ ਇੱਕ ਵਾਰ।
ਫੌਜ 'ਚ ਉਹ ਤੀ ਅਫਸਰ।
ਅਫਸਰ।
ਉਹਦੇ ਬੰਗਲੇ ਨੂੰ ਅੱਗ ਲੱਗ ਗਈ ਸੀ।
ਉਹਦੇ ਬੱਚਿਆਂ ਨੂੰ ਅੰਦਰੋਂ ਕੱਢ ਕੇ ਲਿਆਇਆ ਸੀ ਅੱਗ ਚੋਂ?
ਹਾਂ, ਅੱਗ ਚੋਂ ਕੱਢ ਕੇ ਲਿਆਏ ਸੀ, ਲੈ ਕੇ ਉੱਤੇ ਲੋਆ।
ਹਾਂ।
ਪਾਣੀ ਦਾ ਵੀ ਭਿਉਂ ਕੇ।
ਹਾਂ।
ਫਿਰ ਉਹਨਾਂ ਨੇ ਅੰਦਰੋਂ ਬੱਚੇ ਬਚਾਏ, ਉਹਦੇ ਘਰ ਵਾਲੀ ਬਚਾਈ। ਫਿਰ ਉਹ ਕਹਿੰਦਾ, ਮੰਗ ਜੇ ਕੁਛ ਮੰਗਣਾ।
ਫਿਰ ਕੀ ਮੰਗਿਆ?
ਰਾਫਲ।
ਰਾਫਲ। ਫਿਰ ਪਿੰਡ ਆ ਕੇ ਇੱਕ ਉਹਨੇ ਗਊਆਂ ਵੀ ਛੁਡਵਾਈਆਂ ਸੀ ਨਾ?
ਹਾਂ, ਪਿੰਡ ਨਹੀਂ।
ਹਾਂ।
ਬਾਹਰ ਹੀ ਛਡਾਈਆਂ ਤੀ।
ਅੱਛਾ, ਕਿਤੇ ਰਸਤੇ 'ਚ ਉਹਨਾਂ ਨੇ ਛੁਡਵਾਈਆਂ ਨੇ, ਬੁੱਚੜ ਗਊਆਂ ਲਈ ਜਾਂਦੇ ਸੀ। ਤੇ ਆਹ ਤੁਸੀਂ ਸੇਵਾ ਕਰ ਰਹੇ ਹੋ, ਚੁੱਲ੍ਹੇ ਲਿਪ ਰਹੇ ਹੋ, ਹੈਂ? ਤਿਆਰੀ ਹੁਣ ਮੇਲਾ ਹੈਗਾ?
ਹਾਂ।
ਕਿੰਨੀ ਤਰੀਕ ਦਾ?
ਬਸ ਤਰੀਕ ਤਰੂਕ ਤਾਂ
ਤਰੀਕਾਂ ਤਰੂਕਾਂ ਸਾਨੂੰ ਕਿਹੜੀਆਂ ਯਾਦ ਹੁੰਦੀਆਂ ਨੇ ਕਿ ਪਿੰਡ ਵਾਲਿਆਂ ਨੂੰ? ਸਾਨੂੰ ਤਾਂ ਐਂ ਪਤਾ ਵੀ ਪਰਸੋਂ ਚੌਥੇ ਨੂੰ ਹੈ। ਚੱਲ ਠੀਕ ਹੈ ਬਈ, ਇਹ ਨੇ ਬੇਬੇ ਹੋਰੀਆਂ, ਪਿੰਡਾਂ ਦਾ ਮਾਹੌਲ ਤੁਸੀਂ ਵੇਖਦੇ ਹੋ ਵੀ ਬੇਬੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਅੱਗੇ ਉਹ ਬਾਪੂ ਹੋਰੀ ਬੈਠੇ ਨੇ, ਉਹਨਾਂ ਨਾਲ ਸਾਰਿਆਂ ਨਾਲ ਗੱਲਾਂ ਬਾਤਾਂ ਕਰ ਦਿਆਂਗੇ। ਤੇ ਇਹਨਾਂ ਦੀ ਬੇਨਤੀ ਇਹੀ ਆ ਸਮਾਓ ਪਿੰਡ ਵਾਲਿਆਂ ਦੀ ਵੀ ਸਾਡੇ ਸਮਾਓ ਪਿੰਡ 'ਚ ਸੁੱਚਾ ਸੂਰਮਾ ਤੇ ਫਿਲਮ ਬਣਾਉਣ ਵਾਲਾ ਬੱਬੂ ਮਾਨ ਐਕਟਰ ਤੇ ਗਾਇਕ ਜ਼ਰੂਰ ਇੱਕ ਵਾਰ ਆ ਕੇ ਜਾਵੇ। ਬਾਬਾ, ਫਿਰ ਫਿਲਮ ਦੇਖਣ ਜਾਏਗਾ?
ਹੈਂ? ਜਾਵਾਂਗੇ ਭਾਈ, ਫਿਲਮ ਦਾ ਅਸੀਂ ਤਾਂ ਤਿਆਰ ਬੈਠੇ ਵਿਹਲੇ ਆ।
ਅੱਛਾ, ਪਹਿਲਾਂ ਗਿਆ ਕਿਤੇ ਸਿਨੇਮੇ 'ਚ?
ਨਾ, ਪਹਿਲਾਂ ਨਹੀਂ ਗਏ।
ਪਹਿਲੀ ਵਾਰ ਜਾਏਗਾ?
ਪਹਿਲੀ ਵਾਰ।
ਕਾਹਦੇ ਤੇ ਜਾਏਗਾ?
ਟਰਾਲੀਆਂ ਲੈ ਜਾਵਾਂਗੇ।
ਟਰਾਲੀਆਂ ਭਰ ਕੇ ਜਾਓਗੇ ਫਿਲਮ ਵੇਖਣ?
ਟਰਾਲੀਆਂ ਭਰ ਕੇ।
ਤੂੰ ਬਾਬਾ ਜਾਏਗਾ?
ਜਾਵਾਂਗੇ ਜੀ ਜ਼ਰੂਰ।
ਅੱਛਾ ਜੀ। ਤੇ ਇੱਕ ਆਹ ਬਾਬਾ ਬੈਠਾ ਹੈਗਾ। ਕਿਵੇਂ ਹੋ ਜੀ?
ਜਾਵਾਂਗੇ ਜੀ।
ਕਿੱਥੇ ਜਾਓਗੇ?
ਫਿਲਮ ਦੇਖਣ।
ਕਾਹਦੀ ਫਿਲਮ ਹੈਗੀ?
ਸੁੱਚਾ ਸਿਓ ਦੇ।
ਕਿਹਦੀ ਆ ਰਹੀ ਹੈ ਫਿਲਮ ਉਹ?
ਬੱਬੂ ਮਾਨ ਦੇ।
ਬੱਬੂ ਮਾਨ ਨੂੰ ਜਾਣਦੇ ਹੋ?
ਹਾਂ।
ਬਾਬਾ, ਸਤਿ ਸ਼੍ਰੀ ਅਕਾਲ ਜੀ। ਸਿਨੇਮੇ 'ਚ ਗਏ ਹੋ ਜੀ ਕਿਤੇ?
ਹਾਂ ਜੀ।
ਸਿਨੇਮੇ 'ਚ ਗਏ ਹੋ ਕਿਤੇ ਪਹਿਲਾਂ?
ਹਾਂ, ਸਿਨੇਮੇ 'ਚ ਤਾਂ ਬਾਹਲੇ ਵਾਰੀ ਗਿਆ ਜੀ ਪਹਿਲਾਂ।
ਫਿਰ ਪੜ੍ਹਿਆ ਲਿਖਿਆ ਹੋਏਗਾ ਨਾ ਤੂੰ?
ਪੜ੍ਹੇ ਤਾਂ ਹਾਂਗੇ ਜੀ।
ਕਿੰਨੇ ਪੜ੍ਹਿਆ ਹੋਏਗਾ?
ਪੜ੍ਹੇ ਤਾਂ ਅੱਠ ਜਮਾਤਾਂ ਪਾਸ ਨੇ ਜੀ।
ਨੌਵੀਂ?
ਨੌਵੀਂ ਤਾਂ ਬਸ।
ਫਿਰ ਸਿਨੇਮਾ 'ਚ ਫਿਰਦੇ ਨੇ, ਨੌਵੀਂ ਲੰਘਾ ਲਈ ਤਾਂ ਹੀ ਤਾਂ ਪਾਸ ਨਹੀਂ ਹੋਇਆ।
ਹੋਰ।
ਨਹੀਂ, ਪਟਵਾਰੀ ਲੱਗਿਆ ਹੁੰਦਾ ਕਿਤੇ।
ਹਾਂ ਜੀ।
ਕਾਨੂੰਗੋ ਰਿਟਾਇਰ ਹੁੰਦਾ ਨਾ ਕਿ ਤਹਿਸੀਲਦਾਰ?
ਉਹੀ ਤਾਂ ਗੱਲ ਹੈ ਜੀ।
ਫਿਰ ਚੰਗਾ, ਫਿਲਮ ਦੇਖਣ ਜਾਏਗਾ ਕਿ ਨਾ?
ਹਾਂ, ਜਾਵਾਂਗੇ ਜੀ।
ਪੂਰੀ ਤਿਆਰੀ ਹੈਗੀ?
ਬਿਲਕੁਲ ਤਿਆਰੀ ਹੈ ਜੀ।
ਅੱਛਾ।
ਹਾਂ ਜੀ।
ਚਲੋ ਵਧੀਆ ਗੱਲ ਹੈ। ਫਿਲਮ 'ਚ ਕਹਿੰਦੇ ਇਤਿਹਾਸ ਦਿਖਾਇਆ, ਤੁਹਾਡੇ ਪਿੰਡ ਦਾ ਨਾਮ ਬਹੁਤ ਵਾਰ ਲੈਤਾ ਹੈਗਾ।
ਬਹੁਤ ਸ਼ੁਕਰੀਆ ਜੀ, ਬਹੁਤ ਬੱਬੂ ਮਾਨ ਜੀ ਦਾ।
ਧੰਨਵਾਦ ਕਰਦੇ ਹੋ?
ਹਾਂ ਜੀ।
ਬੱਬੂ ਮਾਨ ਨੂੰ ਕੋਈ ਬੇਨਤੀ ਕਰਨੀ ਚਾਹੋਗੇ?
ਬੇਨਤੀ ਹਾਂ ਕਰਾਂਗੇ ਜੀ, ਵੀ ਸਾਡਾ ਪਿੰਡ ਦਾ ਨਾਂ ਚਮਕਾਇਆ ਹੈਗਾ। ਹਾਂ ਜੀ।
ਪਿੰਡ ਤਾਂ ਕਦੇ ਬੱਬੂ ਮਾਨ ਆਇਆ ਨਹੀਂ ਕਿ ਆਇਆ ਹੈਗਾ?
ਨਾ ਜੀ, ਆਇਆ ਨਹੀਂ।
ਆਹ ਵੀਡੀਓ ਵੇਖ ਕੇ ਆਊ ਪੱਕਾ, ਵੇਖੀਂ।
ਹਾਂ।
ਫਿਰ ਮੈਨੂੰ ਬੁਲਾਓਗੇ ਜਦੋਂ ਬੱਬੂ ਮਾਨ ਆਇਆ?
ਹਾਂ ਜੀ, ਬੁਲਾਵਾਂਗੇ। ਮੈਨੂੰ ਦੱਸਦਾ ਜਾਓ ਫਿਰ ਐਡਰੈਸ ਐਡਰੂਸ ਸਭ ਦਾ।
ਮੇਰਾ ਪਿੰਡ ਆ ਲੋਹਾ ਖੇੜਾ।
ਅੱਛਾ, ਫਿਰ ਤਾਂ ਨੇੜੇ ਹੀ ਹੈ।
ਨੇੜੇ ਹੀ ਆ, ਬਾਹਲੀ ਦੂਰ ਨਹੀਂ ਹੈਗਾ।
ਹਾਂ, ਠੀਕ ਹੈ।
ਬਾਬਾ, ਤੂੰ ਕਿਵੇਂ ਥੱਲੇ ਜੇ ਬੈਠੇਂਗਾ? ਕਿੰਨੀ ਉਮਰ ਆ?
ਮੈਂ ਤਾਂ ਊਈਂ ਬਹਿ ਗਿਆ, ਉਮਰ ਤਾਂ ਤੈਨੂੰ ਆਪ ਹੀ ਲੱਗਦਾ, 60-65 ਦੀ ਉਮਰ ਹੈ।
60-65 ਦੀ ਕਹਿ ਦਈਏ?
ਹਾਂ।
ਨਹੀਂ, ਵੱਧ ਲੱਗਦੀ ਆ, ਐਂ ਜਵਾਨ ਕਿਵੇਂ ਬਣ ਜਾਏਗਾ ਤੂੰ?
ਉਹ ਕੋਈ ਨਹੀਂ।
ਉਮਰ ਤਾਂ ਤੇਰੀ 90 ਸਾਲ ਲੱਗਦੀ ਆ।
ਊਂ ਤਾਂ ਮੈਨੂੰ ਬਹਾਦਰ ਕਹਿੰਦੇ ਨੇ।
ਹਾਂ।
ਮੈਂ ਆ ਸੂਰਮਾ।
ਫਿਲਮ ਦੇਖਣ ਜਾਏਂਗੇ ਫਿਰ?
ਦੇਖ ਲਾਂਗੇ, ਮੈਂ ਢਿੱਲਾ ਮੱਠਾ ਰਹਿੰਦਾ ਬਣਾ।
ਫਿਲਮ ਤਾਂ ਦੇਖ ਕੇ ਆਈਂ, ਸੁੱਚਾ ਸੂਰਮਾ ਫਿਲਮ ਆ ਗਈ ਤੁਹਾਡੇ ਪਿੰਡ ਦੇ।
ਯਾਰ ਨੇੜੇ ਨੇੜੇ ਹੋਈ ਮੈਨੂੰ ਥੋੜ੍ਹੀ।
ਮਾਨਸਾ ਹੀ ਆ ਨੇੜੇ, ਕਿਹੜਾ ਕੋਈ
ਮਾਨਸਾ ਤਾਂ ਵਗ ਚੱਲਾਂ, ਉੱਥੇ ਮੇਰੀ ਕੁੜੀ ਵਿਆਹੀ ਹੈ।
ਸਾਈਕਲ ਤੇ ਵਗ ਜਾਏਗਾ ਉੱਥੇ ਤਾਂ।
ਨਾ, ਸਕੂਟਰੀ ਆ ਤੇ ਖੜ੍ਹੀ ਆਪਣੇ ਕੋਲੇ।
ਜਾਣਦਾ ਸਕੂਟਰੀ?
ਲੱਭੋ।
ਅੱਛਾ। ਤੇ ਇੱਕ ਬਾਬਾ ਆ ਬੈਠਾ ਹੈਗਾ।
ਬੰਬ ਬੁਲਾਉਂਦਾ।
ਬੰਬ ਬੁਲਾਉਂਦਾ ਹੈਗਾ? ਕੀ ਕਰਦਾ ਸਕੂਟਰੀ ਦਾ?
ਸਕੂਟਰੀ ਤੇ ਬੰਬ ਬੁਲਾਉਂਦਾ ਜੀ।
ਅੱਛਾ। ਹੋਰ ਬਾਬਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਫਿਲਮ ਆ ਰਹੀ ਹੈ ਜੀ।
ਹਾਂ।
ਕਿਹੜੀ ਆ ਰਹੀ ਹੈ ਭਲਾ?
ਸੁੱਚਾ ਸਿੰਘ ਸੂਰਮਾ।
ਕਿਹਦੀ ਆ ਰਹੀ ਆ?
ਬੱਬੂ ਮਾਨ ਦੀ।
ਦੇਖਣ ਜਾਏਂਗਾ ਫਿਰ?
ਜਾਵਾਂਗੇ ਜੀ।
ਕਾਹਦੇ ਤੇ ਜਾਏਗਾ?
ਅਸੀਂ ਟਰੈਕਟਰ ਲਿਜਾਵਾਂਗੇ ਜੀ ਆਪਦਾ।
ਟਰਾਲੀਆਂ ਭਰ ਕੇ ਲੈ ਕੇ ਜਾਓਗੇ?
ਹਾਂ ਜੀ, ਹਾਂ ਜੀ।
ਤੇ ਸਾਰੇ ਬਾਪੂ ਹੋਰਾਂ ਨੂੰ ਬਈ ਚਾਅ ਆ, ਚਾਅ ਹੁੰਦਾ ਹੀ ਆ ਹਨਾ, ਜਦੋਂ ਐਡੇ ਵੱਡੇ ਲੈਵਲ ਤੇ ਕੋਈ ਚੀਜ਼ ਆਵੇ ਤਾਂ ਦੇਖਣ ਜਾਣਗੇ ਹੀ ਜਾਣਗੇ, ਕਿਉਂਕਿ ਬਾਕੀ ਇਹਨਾਂ ਦੇ ਪਿੰਡ ਦੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਜੀ।
ਤਿਆਰੀ ਹੈ ਫਿਰ?
ਪੂਰੀ ਤਿਆਰੀ ਹੈ।
ਕਾਹਦੀ?
ਬੱਬੂ ਮਾਨ ਕੋਲ ਜਾਣ ਦੀ।
ਫਿਲਮ ਦੇਖਣ ਜਾਣ ਦੀ?
ਹਾਂ, ਫਿਲਮ ਦੇਖਣ।
ਬੱਬੂ ਮਾਨ ਤਾਂ ਚੰਡੀਗੜ੍ਹ ਰਹਿੰਦਾ ਹੈਗਾ, ਐਡੀ ਦੂਰ ਤਾਂ ਜਾਣਾ ਔਖਾ ਹੋ ਜਾਊਗਾ।
ਹਾਂਜੀ।
ਆਪਾਂ ਬੱਬੂ ਮਾਨ ਨੂੰ ਇੱਥੇ ਹੀ ਬੁਲਾ ਦੇਣਾ, ਮਿਲਾ ਦਾਂਗੇ।
ਉਰੇ ਹੀ ਬੁਲਾਓ ਉਹਨੂੰ।
ਪੱਕਾ ਆਊਗਾ?
ਪੱਕਾ ਆਵੇ।
ਮੇਲਾ ਕਿੰਨੀ ਤਰੀਕ ਦਾ, ਭੋਗ ਕਿੱਦੇ ਦਾ ਹੈਗਾ?
ਭੋਗ 13 ਤਰੀਕ ਦਾ ਹੈ।
ਆ ਜਿਹੜੀ ਹੁਣ 13 ਆਊ ਪਰਸੋਂ ਨੂੰ?
ਹਾਂ, ਹਾਂ।
ਪਰਸੋਂ ਚੌਥੇ ਨੂੰ?
ਹਾਂ।
ਲਓ ਜੀ, 13 ਤਰੀਕ ਤੋਂ ਪਹਿਲਾਂ ਪਹਿਲਾਂ ਬੱਬੂ ਮਾਨ ਤੱਕ ਵੀਡੀਓ ਪਹੁੰਚਾ ਦਿਓ ਤਾਂ ਕਿ ਬਰਸੀ ਤੇ ਆਵੇ ਉਹ। ਕੀ ਕਹਿਣਾ ਚਾਹੋਗੇ ਬਈ?
ਹਾਂਜੀ, ਵਧੀਆ।
ਵਧੀਆ।
ਬੱਬੂ ਮਾਨ ਨੇ ਬਹੁਤ ਸੋਹਣੀ ਫਿਲਮ ਬਣਾਈ ਆ। ਅਸੀਂ ਵੀ ਇੱਥੇ ਮਹੀਨੇ ਬਾਅਦ ਗੇੜਾ ਮਾਰਦੇ ਰਹਿੰਦੇ ਹਾਂ ਸਮਾਧ ਤੇ।
ਕਿਹੜਾ ਪਿੰਡ ਹੈਗਾ?
ਮੇਰਾ ਪਿੰਡ ਖੜਿਆਲ ਆ ਜੀ, ਸੁਨਾਮ ਦੇ ਲਾਗੇ।
ਅੱਛਾ।
ਤੇ ਇੱਥੇ ਬਾਬਾ ਜੀ ਦੇ ਦਰਸ਼ਨ ਕਰਨ ਆਉਂਦੇ ਹਾਂ ਅਸੀਂ, ਇਹਨਾਂ ਨੂੰ ਮਿਲਣ ਆਉਂਦੇ ਰਹਿੰਦੇ ਹੈਗੇ।
ਅੱਛਾ।
ਹਾਂ, ਤੇ ਬਹੁਤ ਚਾਅ ਹੈ, ਬੱਬੂ ਮਾਨ ਨੇ ਬਹੁਤ ਚਿਰ ਬਾਅਦ ਫਿਲਮ ਬਣਾਈ ਆ। ਤੇ ਹੁੰਮ ਹੁਮਾ ਕੇ ਦੇਖਣ ਜਾਵਾਂਗੇ।
ਠੀਕ ਹੈ ਜੀ ਬਾਈ, ਧੰਨਵਾਦ ਜੀ। ਬਾਈ, ਤੁਸੀਂ ਕੀ ਕਹਿਣਾ ਚਾਹੋਗੇ?
ਬਾਈ, ਧੰਨਵਾਦ ਕਰਦੇ ਹਾਂ ਅਸੀਂ ਬੱਬੂ ਮਾਨ ਦਾ। ਤੇ ਉਹਦੀ ਟੀਮ ਵੀ ਉਰੇ ਆਈ ਸੀਗੀ।
ਅੱਛਾ, ਆਪ ਤਾਂ ਨਹੀਂ ਆਏ?
ਆਪ ਨਹੀਂ ਆਏ।
ਫਿਰ ਆ ਜਾਣਗੇ ਹੁਣ।
ਉਹ ਸਾਰੇ ਪਿੰਡ ਨੂੰ ਇਸੇ ਗੱਲ ਦਾ ਹੀ ਹੈਗਾ ਵੀ ਜੇ ਬੱਬੂ ਮਾਨ ਆਪ ਪਹੁੰਚੇ ਉਰੇ, ਇੱਕ ਵਾਰ ਦਰਸ਼ਨ ਕਰਕੇ ਜਾਵੇ ਸਮਾਧ ਤੇ ਨਾ ਬਾਬੇ ਦੇ, ਤੇ ਫਿਲਮ ਉਹਦੀ ਹੋਰ ਵੀ ਵਧੀਆ ਚੱਲੂਗੀ।
ਠੀਕ ਆ ਜੀ ਬਾਈ, ਧੰਨਵਾਦ ਸਾਰੇ ਦੋਸਤਾਂ ਦਾ ਜਿਨ੍ਹਾਂ ਨੇ ਵੀਡੀਓ ਵੇਖੀ। ਤੇ ਵਾਰ-ਵਾਰ ਇਹੀ ਬੇਨਤੀ ਕਰਦਾ, 13 ਤਰੀਕ ਨੂੰ ਇੱਥੇ ਬਰਸੀ ਦਾ ਭੋਗ ਆ, ਸੁੱਚਾ ਸਿੰਘ ਸੂਰਮਾ ਦੀ ਬਰਸੀ ਦਾ ਭੋਗ ਆ। ਤੇ ਕਿਵੇਂ ਲੈ ਕੌਣ ਆਵੇ ਜੀ?
ਭੋਗ ਤੇ ਬੱਬੂ ਮਾਨ ਜੀ।
ਤੇ ਬੱਬੂ ਮਾਨ ਤੱਕ ਪਹੁੰਚਾ ਦਿਓ ਬਾਬੇ ਦੀ ਬੇਨਤੀ, ਕਹਿੰਦਾ ਭੋਗ ਤੇ ਜ਼ਰੂਰ ਆਵੇ।
ਭੋਗ ਤੇ ਜ਼ਰੂਰ ਆਵੇ।
ਓਕੇ ਜੀ ਬਾਬਾ।
ਹਾਂ।